ਫਰੀਦਾ ਪੰਖ ਪਰਾਹੁਣੀ ਦੁਨੀ ਸੁਹਾਵਾ ਬਾਗ, ਨੌਬਤ ਵੱਜੀ ਸੁਭਾ ਜਿਉ ਚੱਲਣ ਕਾ ਕਰ ਸਾਜ।
ਜੇ ਤੂੰ ਇਹ ਬੁਰੇ ਦਾ ਭਲਾ ਕਰਨ ਲੱਗ ਜਵੇਂ, ਫਿਰ ਕੀ ਹੋਊਗਾ? ਫਿਰ ਤੇਰੇ ਅੰਦਰ ਸੁਭਾ ਹੋ ਗਈ, ਗਿਆਨ ਪੈਦਾ ਹੋ ਗਿਆ। ਦਿਨ ਚੜੇ ਤੇ ਬਿਨਾਂ, ਪੌ ਫਟਣ ਤੇ ਬਿਨਾਂ ਤੈਂ ਬੁਰੇ ਦਾ ਭਲਾ ਨਹੀਂ ਕਰਨਾ, ਸੋਚਣਾ ਹੀ ਨਹੀਂ ਬੁਰੇ ਦਾ ਭਲਾ। ਕੋਈ ਵੀ ਨਹੀਂ ਸੋਚਦਾ, ਬੁਰੇ ਤੇ ਗੁੱਸਾ ਆਉਂਦਾ ਸਭ ਨੂੰ, ਸਭ ਦੁਨੀਆ ਨੂੰ ਬੁਰੇ ਤੇ ਗੁੱਸਾ ਆਉਂਦਾ। ਜਿੰਨਾ ਚਿਰ ਗਿਆਨ ਨਹੀਂ ਹੋ ਜਾਂਦਾ, ਬੁਰੇ ਤੇ ਗੁੱਸਾ ਆਉਣਾ ਹਟਦਾ ਹੀ ਨਹੀਂ। ਹੁਣ ਅਗਲੀ ਗੱਲ ਕੀ ਕਹਿ ਰਿਹਾ ਹੈ?
ਪੰਖ ਪਰਾਹੁਣੀ ਦੁਨੀ ਸੁਹਾਵਾ ਬਾਗ,
ਇਹ ਜਿਹੜੀ ਆਤਮਾ ਚਾਰ ਦਿਨ ਦੀ ਪ੍ਰਾਹੁਣੀ ਹੈ ਤੇਰੀ ਵੀ ਸਾਰਿਆਂ ਦੀ, ਇੱਥੇ ਖਾਇ ਖਾਈ ਛੱਡੋ, ਇੱਕ ਸਰਾਂ 'ਚ ਰਹਿੰਦੇ ਹੋ, ਉੱਥੇ ਹੀ ਤੁਸੀਂ ਝਗੜਾ ਕਰੀ ਜਾਂਦੇ ਹੋ। ਉੱਥੇ ਕਾਹਦਾ ਝਗੜਾ ਤੁਹਾਡਾ? ਕਿਸੇ ਨੇ 2 ਦਿਨ ਰਹਿਣਾ, ਕਿਸੇ ਨੇ 4 ਦਿਨ ਰਹਿਣਾ, ਕਿਸੇ ਨੇ ਘੰਟਾ ਕੁ ਨੂੰ ਚਲਿਆ ਜਾਣਾ। ਉੱਥੇ ਕਾਹਦੀ ਲੜਾਈ ਹੋਵੇ ਤੁਹਾਡੀ? ਪ੍ਰਾਹੁਣੇ ਆਏ ਹੋਏ ਹੋ, ਪੰਖ ਪ੍ਰਾਹੁਣੀ, ਇਹ ਆਤਮਾ ਪੰਛੀ ਹੈ, ਪ੍ਰਾਹੁਣੀ ਹੈ ਇੱਥੇ।
ਦੁਨੀ ਸੁਹਾਵਾ ਬਾਗ,
ਦੁਨੀ ਸੁਹਾਵਾ ਬਾਗ, ਦੁਨੀਆ ਇੱਕ ਬਾਗ ਹੈ, ਬੜਾ ਸੋਹਣਾ ਸਜਿਆ ਹੋਇਆ। ਹਾਂ,
ਨੌਬਤ ਵੱਜੀ ਸੁਭਾ ਸਿਉ
ਤੇਰੇ ਅੰਦਰ ਤਾਂ ਸੁਭਾ ਹੋ ਗਈ, ਨੌਬਤ ਵੱਜ ਗਈ, ਤੇਰੇ ਅੰਦਰ ਤਾਂ ਸ਼ਬਦ ਗੁਰੂ ਪ੍ਰਗਟ ਹੋ ਗਿਆ, ਤੈਨੂੰ ਤਾਂ ਸੋਝੀ ਆ ਗਈ। ਹਾਂ, ਹੁਣ ਤੂੰ ਅੱਗੇ ਵਧ, ਤੂੰ ਅੱਗੇ ਵਧ।
ਚੱਲਣ ਕਾ ਕਰ ਸਾਜ,
ਇਹ ਜਿੱਥੇ ਲੜਦੇ ਨੇ ਇਹਨਾਂ ਦੀ ਲੜਾਈ 'ਚ ਨਾ ਦਖਲ ਦੇ, ਇਹਨਾਂ ਨੂੰ ਲੜੀ ਜਾਂਦੇ, ਤੂੰ ਆਪਣਾ ਅਗਾਂਹ ਤੁਰ,
ਚੱਲਣ ਕਾ ਕਰ ਸਾਜ।
ਤੂੰ ਆਪਣਾ ਅੱਗੇ ਵਧ, ਤੋਂ ਇਹਨਾਂ ਨੂੰ ਲੜਦੇ ਰਹਿਣ ਦੇ ਇੱਥੇ ਹੀ।
ਚੱਲਣ ਕਾ ਕਰ ਸਾਜ।
ਹਾਂ, ਤੂੰ ਆਪਣਾ ਅੱਗੇ ਵਧ, ਬੁਰੇ ਦਾ ਭਲਾ ਕਰ, ਇਹ ਬੁਰੇ ਤੇ ਇਹਨਾਂ ਨੂੰ ਕਰੀ ਜਾਣ ਦੇ ਲੜਾਈ। ਇਹ ਬੁਰਿਆਂ ਨੂੰ ਖਤਮ ਕਰਕੇ ਦੇਖ ਲੈਣ ਕਦੋਂ ਕਰ ਦੇਣਗੇ ਬੁਰਿਆਂ ਨੂੰ ਖਤਮ। ਬੁਰਿਆਂ ਨੂੰ ਖਤਮ ਜਾਓ ਜਾਂ ਸ੍ਰਿਸ਼ਟੀ ਖਤਮ ਹੋ ਜੂ। ਭਲਾ ਮਾਨਸ ਇੱਥੇ ਕੌਣ ਹੈ ਦੁਨੀਆ 'ਚ? ਜੇ ਬੁਰੇ ਨੇ ਤਾਂ ਹੀ ਤਾਂ ਜੇਲ੍ਹ 'ਚ ਪਾਏ ਹੋਏ ਨੇ ਇੱਥੇ। ਹਾਂਜੀ।